ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ ਹੈ। ਇਹ ਕਿਆਸ ਅਰਾਈਆਂ ਲਾਈਆਂ ਜਾ ਰਹੀਆਂ ਸਨ, ਜਿਹੜੇ ਸਿਆਸੀ ਮਾਹਰ ਆ, ਵੀ ਮੁੱਖ ਮੰਤਰੀ ਭਗਵੰਤ ਮਾਨ ਅਕਾਲ ਤਖਤ ਸਾਹਿਬ ਤੇ ਨਹੀਂ ਜਾਣਗੇ, ਪਰ ਉਹ ਸਭ ਕੁਝ ਉਲਟ ਫੇਰ ਹੋ ਗਿਆ। ਕੀ ਕਿਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉੱਪਰ ਕਿਸੇ ਸਿਆਸੀ ਧਿਰ ਨੇ ਕੋਈ ਦਬਾਅ ਤਾਂ ਨਹੀਂ ਪਾਇਆ? ਕਿਉਂਕਿ ਸਿਆਸੀ ਧਿਰ ਵੀ ਕੌਣ ਹੋ ਸਕਦੀ ਹੈ? ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਜਿਹੇ ਰਾਜਨੀਤਿਕ ਲੋਕਾਂ ਦੇ ਝਗੜਿਆਂ ਦੇ ਝਮੇਲਿਆਂ ਦੇ ਵਿੱਚ ਨਹੀਂ ਪੈਣਾ ਚਾਹੀਦਾ, ਸਗੋਂ ਦੀ ਉਹਨਾਂ ਨੂੰ ਆਦੇਸ਼ ਦੇਣੇ ਚਾਹੀਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਧਰਮ ਪ੍ਰਚਾਰ ਵੱਲ ਵੱਧ ਧਿਆਨ ਦੇਵੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪਰਮਿੰਦਰ ਸਿੰਘ ਜੱਟਪੁਰੀ, ਕੱਪੜ ਸ਼ਾਨ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਦੇ ਕੱਪੜ ਸ਼ਾਨ ਦੇ ਪ੍ਰੋਗਰਾਮ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ ਹੈ। ਉਹਦੇ ਤੇ ਪੂਰੀ ਚਰਚਾ ਕਰਾਂਗੇ, ਕੱਪੜ ਸ਼ਾਨ ਕਰਾਂਗੇ ਔਰ ਤਹਿ ਤੱਕ ਪੂਰੀ ਗੱਲ ਕਰਾਂਗੇ। ਜਿਉਂ ਹੀ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਜਿਹੜਾ ਹੈਗਾ ਉਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਲਬ ਕੀਤਾ ਗਿਆ, ਤਾਂ ਸਿੱਖ ਹਲਕਿਆਂ ਦੇ ਵਿੱਚ ਜਿਹੜੀਆਂ ਚਰਚਾਵਾਂ ਤੇਜ਼ ਹੋ ਗਈਆਂ, ਸਿੱਖ ਜਿਹੜੀ ਰਾਜਨੀਤੀ ਆ ਉਹਦੇ ਵਿੱਚ ਵੱਡੀ ਹਲਚਲ ਪਾਈ ਜਾ ਰਹੀ ਆ, ਕਿਉਂਕਿ ਪਿਛਲੇ ਦਿਨੀ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਉਂ ਮੁੱਖ ਮੰਤਰੀ ਜਦੋਂ ਬਿਆਨ ਦਿੰਦੇ ਸਨ ਤਾਂ ਕਹਿੰਦੇ ਸਨ ਉਹ ਪਤਿਤ ਹੈ, ਉਹਦੀ ਦਾੜ੍ਹੀ ਕੱਟੀ ਆ, ਮੈਂ ਉਸ ਉਹੋ ਜਿਹੇ ਵਿਅਕਤੀ ਦਾ ਕੋਈ ਜਵਾਬ ਨਹੀਂ ਦੇਵਾਂਗਾ, ਉਹ ਸਿੱਖ ਨਹੀਂ ਹੈ। ਤਾਂ ਹੁਣ ਕੀ ਲੋੜ ਪੈ ਗਈ? ਵੱਡੇ ਸਵਾਲ ਖੜ੍ਹੇ ਹੁੰਦੇ ਆ ਸਿੰਘ ਸਾਹਿਬਾਨ ਨੂੰ ਉਹਨਾਂ ਨੂੰ ਤਖਤ ਤੇ ਸੱਦਣ ਦੀ। ਠੀਕ ਹੈ, ਜਿਉਂ ਹੀ ਉਹਨਾਂ ਵੱਲੋਂ ਪੱਤਰ ਤਖਤ ਵੱਲੋਂ ਜਾਰੀ ਹੋਇਆ, ਤੁਹਾਨੂੰ ਮੁੱਖ ਮੰਤਰੀ ਦਾ ਟਵੀਟ ਦਿਖਾਉਣੇ ਆ, ਉਹਦੇ ਵਿੱਚ ਕਿਹਾ ਵੀ ਮੈਂ ਨੰਗੇ ਪੈਰ ਜਾਵਾਂਗਾ, ਮੈਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੈਗਾ ਉਹਨਾਂ ਦਾ ਹੁਕਮ ਸਿਰ ਮੱਥੇ ਪ੍ਰਵਾਨ ਕਰਦਾ ਹਾਂ, ਪਰ ਮੈਂ ਉੱਥੇ ਪੇਸ਼ ਜ਼ਰੂਰ ਹੋਵਾਂਗਾ। ਨਾਲ ਹੀ ਉਹਨਾਂ ਨੇ ਕਿਹਾ ਵੀ ਪੰਦਰਾਂ ਜਨਵਰੀ ਨੂੰ ਜਿਹੜਾ ਹੈਗਾ ਸੂਬੇ ਪੱਧਰ ਦਾ ਕੋਈ ਜਿਹੜਾ ਪ੍ਰੋਗਰਾਮ ਆ, ਰੁਝੇਵੇਂ ਨੇ, ਪੰਦਰਾਂ ਤੋਂ ਬਾਅਦ ਦੇ ਵਿੱਚ ਡੇਟ ਦਿੱਤੀ ਜਾਵੇ। ਠੀਕ ਹੈ, ਭਾਵੇਂ ਕਿ ਚਰਚਾਵਾਂ ਸਨ, ਜਿਉਂ ਹੀ ਅਕਾਲ ਤਖਤ ਜਥੇਦਾਰ ਵੱਲੋਂ ਜੇ ਸੱਦਿਆ ਗਿਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਜਾਣਗੇ। ਭਾਵੇਂ ਕਿ ਜਿਉਂ ਹੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਤਲਬ ਕਰਨ ਦਾ ਪੱਤਰ ਜਾਰੀ ਕੀਤਾ ਗਿਆ ਤਾਂ ਇਹ ਕਿਆਸ ਅਰਾਈਆਂ ਲਾਈਆਂ ਜਾ ਰਹੀਆਂ ਸਨ, ਜਿਹੜੇ ਸਿਆਸੀ ਮਾਹਰ ਆ, ਵੀ ਮੁੱਖ ਮੰਤਰੀ ਭਗਵੰਤ ਮਾਨ ਅਕਾਲ ਤਖਤ ਸਾਹਿਬ ਤੇ ਨਹੀਂ ਜਾਣਗੇ, ਪਰ ਉਹ ਸਭ ਕੁਝ ਉਲਟ ਫੇਰ ਹੋ ਗਿਆ। ਭਾਵੇਂ ਕਿ ਬਹੁਤ ਸਾਰੇ ਜਿਹੜੀ ਰਾਜਨੀਤਿਕ ਮਾਹਰ ਆ ਉਹਨਾਂ ਦੀਆਂ ਵੀ ਜਿਹੜੀਆਂ ਹੈਗੀਆਂ ਗਿਣਤੀਆਂ ਮਿਣਤੀਆਂ ਉਲਟ ਹੋ ਗਈਆਂ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਭੇਜੇ ਗਏ ਪੱਤਰ ਨੂੰ ਉਹਨਾਂ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕੀਤਾ ਵੀ ਮੈਂ ਜਿਹੜਾ ਹੈਗਾ ਉਹਦੇ ਹੁਕਮ ਅਨੁਸਾਰ, ਅਕਾਲ ਤਖਤ ਵੱਲੋਂ ਹੁਕਮ ਹੈ, ਮੈਂ ਜ਼ਰੂਰ ਅਕਾਲ ਤਖਤ ਸਾਹਿਬ ਤੇ ਨੰਗੇ ਪੈਰੀ ਜਾਵਾਂਗਾ, ਪੇਸ਼ ਹੋਵਾਂਗਾ। ਉਹਨਾਂ ਨੇ ਸਿਰ ਮੱਥੇ ਜਿਹੜਾ ਹੁਕਮ ਮੰਨਿਆ। ਨਾਲ ਹੀ ਉਹਨਾਂ ਨੇ ਪੰਦਰਾਂ ਜਨਵਰੀ ਦੀ ਜ਼ਰੂਰੀ ਰੁਝੇਵਿਆਂ ਕਾਰਨ ਤਰੀਕ ਬਦਲਣ ਦੀ ਵੀ ਮੰਗ ਕੀਤੀ। ਹੁਣ ਜੇਕਰ ਆਪਾਂ ਇਸ ਨੂੰ ਸਿਆਸੀ ਤਰ੍ਹਾਂ ਜੋੜ ਕੇ ਦੇਖੀਏ, ਸਿਆਸਤ ਦੀ ਤਰ੍ਹਾਂ, ਤਾਂ ਕੀ ਕਿਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉੱਪਰ ਕਿਸੇ ਸਿਆਸੀ ਧਿਰ ਨੇ ਕੋਈ ਦਬਾਅ ਤਾਂ ਨਹੀਂ ਪਾਇਆ? ਕਿਉਂਕਿ ਸਿਆਸੀ ਧਿਰ ਵੀ ਕੌਣ ਹੋ ਸਕਦੀ ਹੈ? ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਨਾਂ ਤੇ, ਕਿਉਂਕਿ ਅਕਾਲੀ ਦਲ ਤੇ ਪਿਛਲੇ ਦੋ ਹਜ਼ਾਰ ਪੰਦਰਾਂ ਤੋਂ ਸਾੜ ਸਤੀ ਚੱਲ ਰਹੀ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਦੋਂ ਜਿਉਂ ਹੀ ਉਹ ਪ੍ਰਧਾਨ ਬਣੇ ਨੇ, ਉਸ ਤੋਂ ਬਾਅਦ ਜਿਹੜੀਆਂ ਬਰਗਾੜੀ ਘਟਨਾਵਾਂ ਵਾਪਰੀਆਂ, ਤਾਂ ਉਸ ਤੋਂ ਬਾਅਦ ਦੇ ਵਿੱਚ ਹੈਗੀਆਂ ਸਾਰਾ ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਜਾਵੇ, ਗਿਆਨੀ ਹਰਪ੍ਰੀਤ ਸਿੰਘ ਹੋਣੀ, ਉਹਨਾਂ ਨੇ ਅਕਾਲੀ ਦਲ ਨੂੰ ਜਿਹੜਾ ਹੈਗਾ ਤੁਰੰਤ ਭੰਗ ਕਰਕੇ ਨਵੀਂ ਜਿਹੜੀ ਉਹਦੀ ਮੈਂਬਰਸ਼ਿਪ ਕੱਟਣ ਦੇ ਆਦੇਸ਼ ਦੇ ਦਿੱਤੇ ਸਨ। ਭਾਵੇਂ ਕਿ ਸੁਖਬੀਰ ਸਿੰਘ ਬਾਦਲ ਹੋਣੀ, ਆਪਾਂ ਜੇ ਪਿਛੋਕੜ ਵੱਲ ਥੋੜ੍ਹਾ ਝਾਤੀ ਮਾਰੀਏ, ਸੁਖਬੀਰ ਸਿੰਘ ਬਾਦਲ ਹੋਣੀ ਮਾਫੀ ਵੀ ਮੰਗੇ ਸਨ ਤੇ ਬਾਅਦ ਦੇ ਵਿੱਚ ਉਹਨਾਂ ਨੇ ਮੁਕਤਸਰ ਜਾ ਕੇ, ਉੱਥੇ ਜਾ ਕੇ ਕਹਿੰਦੇ ਵੀ ਉਹ ਤਾਂ ਮੈਂ ਮੌਕਾ ਸਾਂਭਣ ਲਈ ਜਿਹੜੀ ਮਾਫੀ ਮੰਗੀ ਸੀ, ਪਰ ਉਹ ਮੁੱਕਰ ਗਏ ਸਨ। ਭਾਵੇਂ ਕਿ ਬਹੁਤ ਸਾਰੇ ਸਿੱਖ ਚਿੰਤਕਾਂ ਵੱਲੋਂ ਚਰਚਾਵਾਂ ਕੀਤੀਆਂ ਜਾ ਰਹੀਆਂ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਜਿਹੇ ਰਾਜਨੀਤਿਕ ਲੋਕਾਂ ਦੇ ਝਗੜਿਆਂ ਦੇ ਝਮੇਲਿਆਂ ਦੇ ਵਿੱਚ ਨਹੀਂ ਪੈਣਾ ਚਾਹੀਦਾ, ਸਗੋਂ ਦੀ ਉਹਨਾਂ ਨੂੰ ਆਦੇਸ਼ ਦੇਣੇ ਚਾਹੀਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਧਰਮ ਪ੍ਰਚਾਰ ਵੱਲ ਵੱਧ ਧਿਆਨ ਦੇਵੇ, ਕਿਉਂਕਿ ਧਰਮ ਪ੍ਰਚਾਰ ਕਾਰਨ ਹੀ ਬਹੁਤ ਸਾਰਾ ਜਿਹੜਾ ਸਿੱਖ ਧਰਮ ਨੂੰ ਵੱਡੀ ਢਾਹ ਲੱਗ ਰਹੀ ਆ। ਪਿਛਲੇ ਸਮੇਂ ਦੇ ਵਿੱਚ ਦੇਖਿਆ ਜਾਵੇ, ਪਿਛਲੇ ਸਮੇਂ ਤੋਂ ਲਗਾਤਾਰ ਕ੍ਰਿਸਚੀਅਨਾਂ ਦੇ ਵਿੱਚ ਕਨਵਰਟ ਹੋ ਰਹੇ ਨੇ ਬਹੁਤ ਸਾਰੇ, ਮਾਝੇ ਦੇ ਵਿੱਚੋਂ, ਦੁਆਬੇ ਦੇ ਵਿੱਚੋਂ ਔਰ ਮਾਲਵੇ ਦੇ ਵਿੱਚੋਂ ਵੀ ਚਰਚਾਂ ਬਣ ਗਈਆਂ ਨੇ। ਸਿੰਘ ਸਾਹਿਬਾਨ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਖਤੀ ਨਾਲ ਹੁਕਮ ਦੇਣਾ ਚਾਹੀਦਾ ਹੈ ਕਿ ਧਰਮ ਪ੍ਰਚਾਰ ਤੇ ਜਿਹੜਾ ਹੈਗਾ ਵੱਧ ਪੈਸਾ ਖਰਚੇ ਤੇ ਇਹਨਾਂ ਦੇ ਕਾਰਨ ਲੱਭੇ ਕਿਉਂ ਸਿੱਖ ਲੋਕ ਜਿਹੜੇ ਹੈਗੇ ਆ ਉਹ ਧਰਮ ਕਨਵਰਟ ਕਰ ਰਹੇ ਹਨ। ਕਿਉਂਕਿ ਜੇਕਰ ਦੇਖਿਆ ਜਾਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਡੀਕਲ ਕਾਲਜ ਆ ਜਿਹੜਾ ਹੈਗਾ, ਉਸ ਦੀ ਫੀਸ ਬਹੁਤ ਜ਼ਿਆਦਾ ਹੈ। ਜਿਹੜਾ ਕਿ ਗੁਰੂ ਰਾਮਦਾਸ ਮੈਡੀਕਲ ਕਾਲਜ ਆ, ਉਹਦੀਆਂ ਫੀਸਾਂ ਬਹੁਤ ਜ਼ਿਆਦਾ ਨੇ ਜੇ ਕਿਸੇ ਨੇ ਐਮ ਬੀ ਬੀ ਐਸ ਕਰਨੀ ਹੋਵੇ, ਜਦ ਕਿ ਉਸ ਦੇ ਮੁਕਾਬਲੇ ਕ੍ਰਿਸਚੀਅਨਾਂ ਦਾ ਸੀ ਐਮ ਸੀ ਮੈਡੀਕਲ ਕਾਲਜ ਆ ਲੁਧਿਆਣਾ 'ਚ, ਉਹਦੀ ਫੀਸ ਬਹੁਤ ਘੱਟ ਆ। ਇਸੇ ਤਰ੍ਹਾਂ ਹੀ ਹੋਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸੰਸਥਾਵਾਂ ਨੇ, ਜਿਵੇਂ ਜੀ ਐਨ ਈ ਵਰਗੀਆਂ ਲੁਧਿਆਣਾ ਦੇ ਵਿੱਚ ਸੰਸਥਾ ਨੇ, ਉਹਨਾਂ ਵਿੱਚ ਵੀ ਗਰੀਬ ਬੰਦਾ ਜਿਹੜਾ ਹੈਗਾ ਉਹ ਦਾਖਲਾ ਨਹੀਂ ਲੈ ਸਕਦਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਕਿੰਨੀ ਤਰੀਕ ਨੂੰ ਹੁਣ ਪੇਸ਼ ਹੁੰਦੇ ਨੇ। ਭਾਵੇਂ ਕਿ ਸਿੱਖ ਰਵਾਇਤਾਂ ਦੇ ਅਨੁਸਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਨਹੀਂ ਹੋ ਸਕਦੇ, ਪਰ ਉਹ ਸਕੱਤਰ ਦੇ ਵਿੱਚ ਪੇਸ਼ ਹੋਣਗੇ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਜਾਰੀ ਕੀਤੀ ਗਈ ਹੈ ਪੱਤਰ, ਉਹਦੇ ਵਿੱਚ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਹੀ ਲਿਖਿਆ ਹੋਇਆ ਹੈ, ਉੱਥੇ ਜਾ ਕੇ ਆਪਣਾ ਸਪਸ਼ਟੀਕਰਨ ਦਿਓ ਵੀ ਉਹਨਾਂ ਨੇ ਗੁਰੂ ਦੀ ਗੋਲਕ ਬਾਰੇ ਕਿਉਂ ਮੰਦਾ ਚੰਗਾ ਬੋਲਿਆ। ਭਾਵੇਂ ਕਿ ਗੁਰੂ ਦੀ ਗੋਲਕ ਬਾਰੇ ਤਾਂ ਬਹੁਤ ਸਾਰੀ ਜਿਹੜੀਆਂ ਸਿਆਸੀ ਧਿਰਾਂ ਲਗਾਤਾਰ, ਜਦੋਂ ਜਥੇਦਾਰ ਮਰਹੂਮ ਜਥੇਦਾਰ ਗੁਰਚਰਨ ਸਿੰਘ ਟੌਹੜਾ ਪ੍ਰਧਾਨ ਹੋਰੀਂ ਹੁੰਦੇ ਸੀ, ਉਹਨਾਂ ਤੇ ਵੀ ਦੋਸ਼ ਲੱਗਦੇ ਰਹੇ ਨੇ। ਗੁਰੂ ਕਾ ਗੋਲਕ ਜਿਹੜੀ ਹੈਗੀ ਆ, ਇਹ ਸਿਆਸੀ ਆਪਣੀ ਪਾਰਟੀ ਲਈ ਵਰਤ ਰਹੇ ਨੇ, ਇਸ ਆਪਣੀਆਂ ਜਿਹੜੀਆਂ ਵਜ਼ੀਰੀਆਂ ਕਾਇਮ ਰੱਖਣ ਦੇ ਲਈ ਵਰਤ ਰਹੇ ਨੇ, ਕਿਉਂਕਿ ਸਿਆਸੀ ਗੋਲਕਾਂ ਦੇ ਜਿਹੜੇ ਹੈਗੇ ਆ ਸ਼੍ਰੋਮਣੀ ਕਮੇਟੀ ਦੇ ਜਿਹੜੇ ਆਕਾ ਜਿਹੜੇ ਹੁੰਦੇ ਨੇ, ਕਾਬਜ ਹੁੰਦੇ ਲੋਕਾਂ ਤੇ, ਉਹਨਾਂ ਤੇ ਹਮੇਸ਼ਾ ਹੀ ਲੱਗਦੇ ਨੇ। ਕੀ ਅਜਿਹਾ ਹੋ ਗਿਆ ਕਿ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦੇ ਗੋਲਕ ਬਾਰੇ ਬਿਆਨ ਦੇਣ ਤੋਂ ਬਾਅਦ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨੂੰ ਨੋਟਿਸ ਲੈਣਾ ਪੈ ਗਿਆ? ਕੀ ਅਸਲ 'ਚ ਕਾਰਨ ਕੀ ਸੀ? ਭਾਵੇਂ ਕਿ ਦੂਜੇ ਪਾਸੇ ਬਿਆਨ ਆ ਰਹੇ ਨੇ ਕਿ ਜਿਹੜੇ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਵਾ, ਉਹ ਉਹਨਾਂ ਨੂੰ ਜਿਹੜੇ ਲਾਪਤਾ ਹੋਏ ਸਨ, ਜਿਹੜੇ ਵੱਧ ਗਿਣਤੀ ਦੇ ਵਿੱਚ ਛਾਪੇ ਹੋਏ ਸਨ, ਪਰ ਉਹ ਪਤਾ ਨਹੀਂ ਕਿੱਥੇ ਨੇ। ਉਹਦਾ ਕਿ ਦਸ ਸਾਲ ਭਾਈ ਵਡਾਲਾ ਜਿਹੜੇ ਹੈਗੇ ਆ, ਵਡਾਲਾ ਹੋਰੀਂ ਆ ਜਿਹੜੇ ਹਜ਼ੂਰੀ ਰਾਗੀ ਸੀ, ਉਹਨਾਂ ਵੱਲੋਂ ਸਦਭਾਵਨਾ ਦਲ ਬਣਾ ਕੇ ਜਿਹੜਾ ਪ੍ਰੋਟੈਸਟ ਸ਼ੁਰੂ ਕੀਤਾ ਹੋਇਆ ਹੈ, ਉਹਦੀ ਐਫ ਆਈ ਆਰ ਹੋਈ ਆ ਵੀ ਉਹਨੂੰ ਸਤਿੰਦਰ ਸਿੰਘ ਕੋਹਲੀ ਜਿਹੜੇ ਸੀ ਏ ਆ, ਜਿਹੜੇ ਬਾਦਲਾਂ ਦੇ ਵਿੱਚ, ਜਿਹੜੇ ਬਾਦਲ ਦਲ ਦੇ ਵੀ ਜਿਹੜੇ ਉਹਨਾਂ ਦੇ ਨਿੱਜੀ ਕਾਰੋਬਾਰੀ ਦੇ ਵੀ ਸੀਏ ਨੇ, ਜਿਨ੍ਹਾਂ ਦੀ ਗ੍ਰਿਫਤਾਰੀ ਹੋ ਚੁੱਕੀ ਆ, ਕਹਿੰਦੇ ਉਹਨਾਂ ਨੂੰ ਬਚਾਉਣ ਲਈ, ਧਿਆਨ ਡਾਇਵਰਟ ਕਰਨ ਦੇ ਲਈ ਜਾਂ ਮੁੱਖ ਮੰਤਰੀ ਦੇ ਪ੍ਰੈਸ਼ਰ ਬਣਾਉਣ ਲਈ ਇਹ ਹੁਕਮਨਾਮਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਕਰਵਾਇਆ ਗਿਆ ਹੈ। ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਵੀ ਜਦੋਂ ਪੇਸ਼ ਹੁੰਦੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਅੱਗੇ ਉਹ ਕਿਹੋ ਜਿਹਾ ਹੁਕਮ ਦਿੰਦੇ ਨੇ, ਸਜ਼ਾ ਕੀ ਦਿੰਦੇ ਨੇ ਜਾਂ ਉਹਨਾਂ ਦਾ ਸਪਸ਼ਟੀਕਰਨ ਕੀ ਹੋਵੇਗਾ। ਪਰ ਇਹ ਦੱਸਣਾ ਜ਼ਰੂਰ ਹੋਵੇਗਾ ਕਿ ਪਹਿਲਾਂ ਵੀ ਜਿਹੜੇ ਇਹ ਦੂਜੀ ਵਾਰ ਹੈ, ਕਿਉਂਕਿ ਪਹਿਲਾਂ ਜਦੋਂ ਅਠਾਰਾਂ ਸੌ ਦੋ ਕਰੀਬ ਦੇ ਈਸਵੀ ਦੇ ਵਿੱਚ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਸਨ, ਉਹਨਾਂ ਨੇ ਉਸ ਸਮੇਂ ਦੇ ਸਿੱਖ ਸ਼ਾਸਕ ਮਹਾਰਾਜਾ ਰਣਜੀਤ ਸਿੰਘ ਜਿਹੜੇ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਸੀ ਔਰ ਉਸ ਸਮੇਂ ਉਹਨਾਂ ਨੇ ਬੜੇ ਸਖਤੀ ਨਾਲ ਫੈਸਲੇ ਲਏ ਸਨ। ਇੱਕ ਤਾਂ ਉਹ ਸਿੰਘ ਸਾਹਿਬਾਨ ਨੇ ਜਿਹੜੀ ਗੁਰਦੁਆਰਾ ਹਰਿਮੰਦਰ ਸਾਹਿਬ ਦੇ ਵਿੱਚ ਅਰਦਾਸ ਹੁੰਦੀ ਸੀ, ਖਾਲਸਾ ਰਾਜ ਦੇ ਵਿੱਚੋਂ ਜਿਹੜੀ ਦੇਗ ਦੀ ਕਰਾਈ ਜਾਂਦੀ ਸੀ, ਉਹਦੀ ਅਰਦਾਸ ਹੁੰਦੀ ਸੀ, ਖਜ਼ਾਨਿਆਂ ਚੋਂ ਮਾਈ ਮਾਇਆ ਆਈ ਹੈ ਤੇ ਉਹ ਖਜ਼ਾਨੇ ਭਰਪੂਰ ਰੱਖਣੇ, ਉਹ ਅਰਦਾਸ ਨਿੱਜੀ ਤੌਰ ਤੇ ਖਾਲਸਾ ਰਾਜ ਦੀ ਬੰਦ ਕਰਵਾ ਦਿੱਤੀ ਸੀ ਔਰ ਸੰਗਤ ਦੀ ਕਰਵਾਈ ਸੀ। ਦੂਸਰਾ, ਉਹਨਾਂ ਨੇ ਕੌੜਿਆਂ ਦੀ ਸਜ਼ਾ ਸੁਣਾਈ ਸੀ, ਜਾਣੀ ਕਿ ਕਹਿਣ ਦਾ ਭਾਵ ਉਸ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਤੇ ਮਹਾਰਾਜਾ ਰਣਜੀਤ ਸਿੰਘ ਆਪਣੇ ਸਿਕਿਉਰਿਟੀ ਦਾ ਲਾਮ ਲਸ਼ਕਰ ਛੱਡ ਕੇ ਪੇਸ਼ ਹੋਏ ਸਨ। ਇਹ ਦੂਜੀ ਵਾਰ ਹੈ ਜਦੋਂ ਕੋਈ ਸ਼ਾਸਕ ਜਿਹੜਾ ਹੁਣ ਇਹ ਭਾਵੇਂ ਡੈਮੋਕ੍ਰੈਟਿਕ ਪੰਜਾਬ ਦਾ ਮੁੱਖ ਮੰਤਰੀ ਆ, ਇਹ ਦੂਜੀ ਵਾਰ ਹੋਵੇਗਾ ਕਿ ਉਹ ਰਾਜ ਭਾਗ ਹੁੰਦਿਆਂ ਪੇਸ਼ ਹੋਣਗੇ ਸ੍ਰੀ ਅਕਾਲ ਤਖਤ ਸਾਹਿਬ ਤੇ। ਪਰ ਇਹ ਹੁਣ ਆਉਣ ਵਾਲੇ ਆਉਣ ਵਾਲਾ ਦਿਨ ਹੀ ਦੱਸੇਗਾ ਜਿਸ ਦਿਨ ਮੁੱਖ ਮੰਤਰੀ ਭਗਵੰਤ ਮਾਨ ਸ੍ਰੀ ਅਕਾਲ ਤਖਤ ਤੇ ਸਾਹਿਬ ਤੇ ਪੇਸ਼ ਹੁੰਦੇ ਹਨ, ਕਿ ਉਹ ਵੀ ਆਪਣਾ ਲਾਮ ਲਸ਼ਕਰ ਜਿਹੜਾ ਛੱਡ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਸਨਮੁਖ ਹੁੰਦੇ ਨੇ। ਹੁਣ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਕੱਪੜ ਸ਼ਾਨ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।